ਹਾਂਜੀ ਮਿੱਤਰੋ, welcome ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਲੱਗੇ ਹਾਂ Makki da achar ਪਾਉਣ। Makki da achar ਪਾਉਣ ਲੱਗੇ ਹਾਂ ਤੇ ਅੱਜ ਦੇਖੋ ਫਿਰ ਕੀ ਕਹਾਣੀ ਬਣਦੀ ਹੈ। ਔਰ ਹੀ ਆਪਣੀ ਮਸ਼ੀਨ ਮੱਕੀ ਅਚਾਰ ਪਾਉਣ ਵਾਲੀ, ਟੋਚਨ ਪਾਇਆ ਹੋਇਆ, ਟਰੈਕਟਰ ਨੂੰ ਕੱਢਣ ਦੇ ਆ, ਫੇਰ ਜਾਊਗੀ ਆਪਣੇ ਖੇਤ ਤੇ ਫਿਰ ਆਪਾਂ ਵੀ ਅੱਜ ਵਢਾਵਾਂਗੇ। ਅੱਗੇ ਬਣੇ ਵੇਖਦੇ ਹਾਂ ਕੀ ਬਣਦਾ ਅੱਜ। ਲਓ ਜੀ, ਚੱਲ ਗਈ ਮਸ਼ੀਨ। ਆਪਾਂ ਸਿੱਧੀ ਸੁਪਰ ਸੀਡਰ ਨਾਲ ਬੀਜੀ ਵੀ ਮੱਕੀ, ਉਹਦੇ 'ਚ ਹੀ ਚੱਲੀ ਜਾਂਦਾ, ਕਰਦਾ ਕੁਤਰਾ ਪੂਰਾ ਵਧੀਆ। ਮੱਕੀ ਵੀ ਆਪਣੀ ਸੋਹਣੀ ਖੜੀ ਹੈ। ਲਓ ਜੀ, ਵੈਸੇ ਤਾਂ ਹੋ ਗਿਆ ਹਨੇਰਾ। ਆਪਣੇ 2 ਵਿਗੇ ਵੱਢੇ ਗਏ ਆ ਮੱਕੀ ਦੇ, 3 ਟਰਾਲੀਆਂ ਫੁੱਲ ਹੋ ਗਈਆਂ, ਹੁਣ ਚੌਥੀ ਟਰਾਲੀ ਨੂੰ ਲੱਗੇ ਨੇ, ਕਰੀ ਜਾਂਦਾ ਲੋਡ ਅਨਲੋਡ।